ਰਾਤ ਨੂੰ ਕੀ ਹੋਇਆ ਸੀਗਾ? ਐਕਸੀਡੈਂਟ ਹੋਇਆ ਸੀਗਾ ਤਾਂ ਕਿੰਨੇ ਲੋਕਾਂ ਨੇ ਮਾਰਿਆ, ਤਾਂ ਕੀ ਰੰਜਿਸ਼ ਸੀਗੀ ਪਹਿਲਾਂ ਜਾਂ ਕੀ ਮਾਮਲਾ ਸੀਗਾ ਇਹ? ਪੁਲਿਸ ਥਾਣੇ ਗਏ ਆ ਜਾਂ ਪੁਲਿਸ ਵਾਲਿਆਂ ਨੂੰ ਇਤਲਾਹ ਕੀਤਾ ਸੀ, ਕਾਰਵਾਈ ਨਹੀਂ ਹੋਈ, ਉਹਦੇ 'ਚ ਕਿੰਨੀ ਕੁ ਸੱਚਾਈ ਹੈ?
ਇਹ ਚੀਜ਼ ਵੈਰੀਫਾਈ ਕਰਨੀ ਪਊਗੀ ਜੀ, ਮੈਂ ਇਹਦੇ ਬਾਰੇ ਕਮੈਂਟ ਨਹੀਂ ਕਰ ਸਕਦਾ।
ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਬੀਤੇ ਦਿਨ ਪਹਿਲਾਂ ਹੀ ਪਟਿਆਲਾ ਦੇ ਵਿੱਚ ਇੱਕ ਐਕਸੀਡੈਂਟ ਹੁੰਦਾ ਜੋ ਕਿ ਪਟਿਆਲਾ ਬੱਸ ਸਟੈਂਡ ਦੇ ਨਜ਼ਦੀਕ, ਤਾਂ ਉਸ ਤੋਂ ਬਾਅਦ ਜਿਸ ਵਿਅਕਤੀ ਦੇ ਸੱਟਾਂ ਵੱਜਦੀਆਂ ਤਾਂ ਉਸ ਨੂੰ ਪਟਿਆਲਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਤਾਂ ਕੱਲ ਬੀਤੀ ਰਾਤ ਜਿਹੜੀ ਹੈ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਤਸਵੀਰ ਜਿਹੜੀ ਹੈ ਪਟਿਆਲਾ ਇਸ ਵੇਲੇ ਤੁਹਾਨੂੰ ਮੋਰਚਰੀ ਦੀ ਦਿਖਾ ਰਹੇ ਹਾਂ, ਤਾਂ ਜਿੱਥੇ ਪੋਸਟਮਾਰਟਮ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਤਾਂ ਇਹ ਵੀ ਦੱਸ ਦਈਏ ਕਿ ਤੁਹਾਨੂੰ ਸੰਤੋਸ਼ ਕੁਮਾਰ ਨਾਮ ਦਾ ਇੱਕ ਵਿਅਕਤੀ ਸੀਗਾ, ਤਾਂ ਜਿਸ ਦੀ ਪਟਿਆਲਾ ਬੱਸ ਸਟੈਂਡ ਦੇ ਨੇੜੇ ਜਿਹੜੀ ਹੈ ਕਿਸੇ ਆਟੋ ਵਾਲੇ ਦੇ ਨਾਲ ਟੱਕਰ ਹੋ ਜਾਂਦੀ ਹੈ, ਬੈਟਰੀ ਸਕੂਟਰੀ ਵਾਲੇ ਦੇ ਨਾਲ ਟੱਕਰ ਹੋ ਜਾਂਦੀ ਹੈ। ਟੱਕਰ ਤੋਂ ਬਾਅਦ ਉਸ ਨੂੰ ਹਸਪੀਟਲ ਦਾਖਲ ਕਰਵਾਇਆ ਜਾਂਦਾ, ਤਾਂ ਕੱਲ ਬੀਤੀ ਰਾਤ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਇਸ ਤੋਂ ਬਾਅਦ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇੱਕ ਰਵਿੰਦਰ ਸਿੰਘ ਵਿਪਨ ਨਾਮ ਦੇ ਵਿਅਕਤੀ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਜਾਂਦਾ। ਤਾਂ ਉਸ ਤੋਂ ਪੁੱਛਗਿੱਛ ਜਿਹੜੀ ਹੈ ਕੀਤੀ ਜਾ ਰਹੀ ਹੈ ਕਿ ਕਾਰਨ ਕੀ ਸੀਗਾ, ਕਿਵੇਂ ਐਕਸੀਡੈਂਟ ਹੋਇਆ ਜਾਂ ਕਿਉਂ ਮਾਰਿਆ ਗਿਆ। ਤਾਂ ਇਹ ਵੀ ਪਤਾ ਲੱਗ ਰਿਹਾ ਕਿ ਜਿਹੜੇ ਮਾਮਲੇ ਦੇ ਵਿੱਚ ਚਾਰ ਲੋਕ ਸੀਗੇ, ਜਿਹੜੇ ਚਾਰ ਲੋਕ ਸੀ ਜਿਨ੍ਹਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ, ਔਰ ਜਿਹੜਾ ਇਹ ਰਵਿੰਦਰ ਸਿੰਘ ਵਿਪਨ ਹੈ, ਇਹ ਉਹ ਬੰਦਾ ਹੈ ਕਿ ਜਿਹੜਾ ਕਰਨਲ ਬਾਠ ਮਾਮਲੇ ਦੇ ਵਿੱਚ ਜਦੋਂ ਮੌਕੇ ਦੇ ਉੱਤੇ ਸਟੇਜ ਤੇ ਜਦੋਂ ਡੀਸੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ ਸੀਗਾ, ਤਾਂ ਉਸ ਦੇ ਵਿੱਚ ਇੱਕ ਗਵਾਹ ਦੇ ਤੌਰ ਦੇ ਉੱਤੇ ਇੱਕ ਮੌਜੂਦ ਹੁੰਦਾ ਬੰਦਾ, ਤਾਂ ਜਦੋਂ ਉਹ ਬੋਲਦਾ ਕਿ ਮੈਨੇ ਸਾਰਾ ਕੁੱਟਮਾਰ ਜਿਹੜੀ ਹੈ ਉਹ ਦੇਖੀ ਹੈ, ਜਦੋਂ ਕਰਨਲ ਬਾਠ ਦਾ ਮਾਮਲਾ ਸੀਗਾ, ਤਾਂ ਇਹ ਉਹੀ ਵਿਪਨ ਹੈ ਕਿ ਜਿਸ ਨੇ ਗਵਾਹੀ ਦਿੱਤੀ ਸੀ। ਤਾਂ ਇਹ ਹੁਣ ਮੁੱਖ ਮੁਲਜ਼ਮ ਦੇ ਤੌਰ ਦੇ ਉੱਤੇ ਅੱਜ ਪੁਲਿਸ ਦੇ ਵੱਲੋਂ ਗ੍ਰਿਫਤਾਰ ਜਿਹੜਾ ਇਹਨੂੰ ਕਰ ਲਿੱਤਾ ਗਿਆ। ਤਾਂ ਹਾਲੇ ਪੁੱਛਗਿੱਛ ਜਿਹੜੀ ਹੈ ਜਾਰੀ ਹੈ, ਕਿਉਂਕਿ ਤਿੰਨ ਲੋਕ ਹੋਰ ਨੇ ਜਿਹੜੇ ਇਸ ਦੇ ਨਾਲ ਸੀਗੇ, ਉਹਨਾਂ ਦੀ ਹਲੇ ਗ੍ਰਿਫਤਾਰੀ ਰਹਿੰਦੀ ਹੈ। ਕਾਰਨ ਕੀ ਰਿਹਾ, ਕਿਸ ਤਰੀਕੇ ਦੇ ਨਾਲ ਜਿਹੜਾ ਇਹ ਐਕਸੀਡੈਂਟ ਹੋਇਆ, ਐਕਸੀਡੈਂਟ ਤੋਂ ਬਾਅਦ ਉਸ ਨੂੰ ਸੱਟਾਂ ਮਾਰੀਆਂ ਗਈਆਂ, ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਤਾਂ ਉਸ ਤੋਂ ਬਾਅਦ ਜਿਹੜੀ ਹੈ ਕੱਲ ਬੀਤੀ ਰਾਤ ਜਿਹੜੀ ਉਹਦੀ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰ ਪੂਰਾ ਸਦਮੇ ਦੇ ਵਿੱਚ ਹੈ। ਤਾਂ ਫਿਲਹਾਲ ਜਿਹੜਾ ਹੈਗਾ ਉਹ ਪੋਸਟਮਾਰਟਮ ਜਿਹੜਾ ਹੈਗਾ ਉਸ ਜਗ੍ਹਾ ਦੇ ਉੱਤੇ ਹੋ ਰਿਹਾ ਰਜਿੰਦਰਾ ਹਸਪੀਟਲ ਦੇ ਵਿੱਚ। ਤਾਂ ਇਸ ਤੋਂ ਬਾਅਦ ਜਿਹੜਾ ਹੈਗਾ ਕੀ ਕਾਰਨ ਰਿਹਾ, ਕਿਵੇਂ ਇਹ ਐਕਸੀਡੈਂਟ ਹੁੰਦਾ, ਕਿਵੇਂ ਚਾਰ ਲੋਕ ਸੀਗੇ ਜਿਹੜੇ ਇਹ ਪਰਿਵਾਰ ਦੇ ਦੱਸਣ ਮੁਤਾਬਕ ਕਿ ਜਿਹੜੀਆਂ ਸੱਟਾਂ ਗੁੱਝੀਆਂ ਸੱਟਾਂ ਜਿਹੜੀਆਂ ਵੱਜੀਆਂ, ਤਾਂ ਪਹਿਲਾਂ ਵੀ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਨੂੰ ਇਸ ਦੀ ਜਿਹੜੀ ਹੈ ਅਸੀਂ ਕੰਪਲੇਂਟ ਕੀਤੀ ਸੀ, ਪਰ ਕਾਰਵਾਈ ਨਹੀਂ ਹੋਈ। ਪਰ ਕੱਲ ਜਦੋਂ ਮੌਤ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਪਟਿਆਲਾ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ, ਤਾਂ ਮਾਮਲਾ ਜ਼ਰੂਰ ਦਰਜ ਹੋ ਜਾਂਦਾ ਹੈ, ਚਾਰ ਲੋਕਾਂ ਦੇ ਖਿਲਾਫ ਮਾਮਲਾ ਦਰਜ ਹੋ ਜਾਂਦਾ ਹੈ। ਤਾਂ ਉਸ ਤੋਂ ਬਾਅਦ ਇੱਕ ਗ੍ਰਿਫਤਾਰੀ ਜਿਹੜੀ ਹੋਈ ਹੈ, ਤਾਂ ਉਹ ਬੰਦਾ ਨਿਕਲ ਕੇ ਆਇਆ ਜਿਹੜਾ ਕਰਨਲ ਬਾਠ ਦੇ ਮਾਮਲੇ ਦੇ ਵਿੱਚ ਗਵਾਹ ਦੇ ਤੌਰ ਦੇ ਉੱਤੇ ਡੀਸੀ ਦਫ਼ਤਰ ਦੇ ਬਾਹਰ ਬੈਠਿਆ ਸੀਗਾ ਔਰ ਬੋਲਿਆ ਸੀਗਾ ਕਿ ਸਾਰਾ ਕੁਝ ਮੈंने ਦੇਖਿਆ। ਤਾਂ ਇਹ ਉਹੀ ਮੁਜਰਮ ਬਣਿਆ, ਕਿਉਂਕਿ ਇਸਨੇ ਹੀ ਕੁੱਟਮਾਰ ਜਿਹੜੀ ਕੀਤੀ ਹੈ। ਪੁਲਿਸ ਦੇ ਕਹੇ ਮੁਤਾਬਕ ਗ੍ਰਿਫਤਾਰੀ ਜ਼ਰੂਰ ਹੋ ਗਈ ਹੈ। ਹੁਣ ਇਸ ਤੋਂ ਪੁੱਛਗਿੱਛ ਹੋਏਗੀ, ਕਿਉਂਕਿ ਲਗਾਤਾਰ ਦੇਖਿਆ ਜਾ ਰਿਹਾ ਸੀਗਾ ਕਿ ਜਿਹੜਾ ਇਹ ਮਾਮਲਾ ਹੈ ਰੋਡ ਰੇਸ ਦਾ, ਐਕਸੀਡੈਂਟ ਦਾ ਮਾਮਲਾ, ਪਰਿਵਾਰ ਕਹਿ ਰਿਹਾ ਸੀਗਾ ਕਿਸੇ ਨਾ ਕਿਸੇ ਕੋਈ ਰੰਜਿਸ਼ ਨੂੰ ਲੈ ਕੇ ਜਿਹੜੀ ਕੁੱਟਮਾਰ ਹੋਈ ਹੈ। ਪਰ ਫਿਲਹਾਲ ਇਸ ਦੇ ਉੱਤੇ ਪੁਲਿਸ ਵਾਲਿਆਂ ਦਾ ਕੀ ਕਹਿਣਾ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਡੇ ਨਾਲ ਸ਼ਿਵਰਾਜ ਜਿਹੜੇ ਨੇ ਐਸਐਚਓ 4 ਨੰਬਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਪੁੱਛਦੇ ਆ ਅਸਲ ਕਹਾਣੀ ਕੀ ਹੈ ਔਰ ਜਿਹੜੀ ਗ੍ਰਿਫਤਾਰੀ ਹੋਈ ਹੈ ਔਰ ਜਿਹੜੇ ਬਾਕੀ ਦੇ ਲੋਕ ਨੇ ਉਹ ਕਦੋਂ ਗ੍ਰਿਫਤਾਰ ਹੋਣਗੇ ਔਰ ਕਿਸ ਤਰੀਕੇ ਦੇ ਨਾਲ ਜਿਹੜੀ ਇਹਨਾਂ ਦੀ ਮੇਨ ਮਨਸ਼ਾ ਸੀਗੀ ਮਾਰਨ ਦੀ, ਕਿਆ ਵਾਕਈ ਹੀ ਕੋਈ ਐਕਸੀਡੈਂਟ ਦਾ ਕੇਸ ਸੀਗਾ। ਗੱਲਬਾਤ ਕਰਦੇ ਆ ਐਸਐਚਓ ਸ਼ਿਵਰਾਜ ਦੇ ਨਾਲ। ਸਾਡੇ ਨਾਲ ਐਸਐਚਓ ਸ਼ਿਵਰਾਜ ਢਿੱਲੋਂ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਸਰ, ਜਿਹੜਾ ਮਾਮਲਾ ਸਾਹਮਣੇ ਆਇਆ, ਜਿਹੜਾ ਕੁੱਟਮਾਰ ਦਾ ਮਾਮਲਾ ਸੀ, ਤਾਂ ਮੌਤ ਹੋ ਚੁੱਕੀ ਹੈ ਨੌਜਵਾਨ ਦੀ, ਕੀ ਮਾਮਲਾ ਸੀਗਾ ਜੀ ਇਹ ਪੂਰਾ?
ਇਹ ਜੀ ਕੱਲ੍ਹ ਸਾਨੂੰ ਇਤਲਾਹ ਆਈ ਸੀ ਹਸਪੀਟਲ ਤੋਂ ਕਿ ਸੰਤੋਸ਼ ਕੁਮਾਰ ਜੇਰੇ ਇਲਾਜ ਸੀਗਾ। ਇਹਦੇ ਨਾਲ 16 ਤਰੀਕ ਦੀ ਰਾਤ ਨੂੰ 9:30 ਵਜੇ ਰੇਲਵੇ ਸਟੇਸ਼ਨ ਪੁਲ ਦੇ ਉੱਤੇ ਈ ਰਿਕਸ਼ਾ ਦੇ ਵਿੱਚ ਸੀਗੇ ਚਾਰ ਕੁ ਬੰਦੇ, ਉਹਨਾਂ ਨਾਲ ਰੋਡ ਰੇਜ ਦਾ ਇੰਸੀਡੈਂਟ ਸਾਹਮਣੇ ਆਇਆ ਸੀ। ਪਹਿਲਾਂ ਐਕਸੀਡੈਂਟ ਹੋਇਆ ਸੀ ਤਾਂ ਉਹਨਾਂ ਨੇ ਉਹ ਤੋਂ ਬਾਅਦ ਇਹਦੀ ਮਾਰਕੁੱਟ ਕੀਤੀ ਸੀ, ਤਾਂ ਜੇਰੇ ਇਲਾਜ ਸੀਗਾ ਜੀ। ਇਹਦੀ ਕੱਲ੍ਹ ਡੈਥ ਹੋਈ ਹੈ, ਜਿਸ 'ਤੇ ਮੁਕੱਦਮਾ ਨੰਬਰ 48 ਦਰਜ ਕੀਤਾ ਗਿਆ ਅੰਡਰ ਸੈਕਸ਼ਨ 105 3 ਜੀਵਨ 5 BNS, ਤੇ ਇਹ ਚਾਰ ਬੰਦਿਆਂ ਦੇ ਖਿਲਾਫ ਦਰਜ ਹੋਇਆ ਜੀ। ਦੋ ਇਹਦੇ ਵਿੱਚ ਬਾਈ ਨੇਮ ਨੇ, ਦੋ ਬੰਦੇ ਅਜੇ ਆਇਡੈਂਟੀਫਾਈ ਕਰਨੇ ਬਾਕੀ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਬੰਦੇ ਨੂੰ ਅੱਜ ਸਵੇਰੇ ਸਾਡੀ ਟੀਮ ਨੇ ਅਰੈਸਟ ਕੀਤਾ ਜੀ, ਰਵਿੰਦਰ ਸਿੰਘ ਉਰਫ ਵਿਪਿਨ। ਇਹ ਅਨਾਰਦਾਨਾ ਚੌਂਕ ਨੇੜੇ ਦਾ ਰਹਿਣ ਵਾਲਾ।
ਸਰ, ਕਾਰਨ ਕੀ ਰਿਹਾ ਸੀਗਾ ਕਿ ਨਾਰਮਲ ਇੱਕ ਐਕਸੀਡੈਂਟ ਹੋਇਆ ਸੀ ਜਾਂ ਕੋਈ ਪੁਰਾਣੀ ਰੰਜਿਸ਼ ਸੀ ਇਹਨਾਂ ਦੀ, ਜਿਸ ਤਰ੍ਹਾਂ ਪਹਿਲਾਂ ਐਕਸੀਡੈਂਟ ਦਾ ਜਿਹੜਾ ਰੂਪ ਦਿੱਤਾ ਜਾ ਰਿਹਾ ਸੀਗਾ ਕਿ ਨਾਰਮਲ ਐਕਸੀਡੈਂਟ ਹੋਇਆ?
ਇਹ ਪਹਿਲਾਂ ਇਹਨਾਂ ਦਾ ਐਕਸੀਡੈਂਟ ਹੋਇਆ ਸੀਗਾ ਜੀ, ਉਹ ਤੋਂ ਬਾਅਦ ਸੰਤੋਸ਼ ਕੁਮਾਰ ਦੀ ਚਾਰ ਬੰਦਿਆਂ ਨੇ ਰਲ ਕੇ ਮਾਰਕੁੱਟ ਕੀਤੀ ਸੀਗੀ। ਇਹਨੂੰ ਜਿਵੇਂ ਅਰੈਸਟ ਕੀਤਾ ਤੇ ਇਹਦੇ ਤੋਂ ਪੁੱਛਗਿੱਛ ਜਾਰੀ ਹੈ। ਹਰ ਪਾਸਿਓਂ ਇਹਨੂੰ ਪੁੱਛਗਿੱਛ ਦੇ ਦੌਰਾਨ ਜੋ ਵੀ ਚੀਜ਼ ਸਾਹਮਣੇ ਆਊਗੀ ਦੇਖਾਂਗੇ।
ਅੱਛਾ, ਜਿਹੜੇ ਮਾਰਨ ਵਾਲੇ ਕੋਈ ਪਹਿਲਾਂ ਵੀ ਇਹਨਾਂ ਦੇ ਉੱਤੇ ਕੋਈ ਮੁਕੱਦਮੇ ਦਰਜ ਨੇ ਜਾਂ ਜਿਸ ਤਰੀਕੇ ਨੂੰ ਲੈ ਕੇ?
ਇਹਨੂੰ ਅੱਜ ਸਵੇਰੇ ਅਰੈਸਟ ਕੀਤਾ ਗਿਆ ਜੀ। ਬੜੀ ਇਨੀਸ਼ੀਅਲ ਸਟੇਜ ਤੇ ਆਪਾਂ ਹੈਗੇ ਹਾਂ, ਇਹਨੂੰ ਅਜੇ ਪੇਸ਼ ਕਰਕੇ ਰਿਮਾਂਡ ਵੀ ਲਵਾਂਗੇ ਇਹਦਾ ਤੇ ਅੱਗੇ ਪ੍ਰੋਸੀਡ ਕਰਾਂਗੇ।
ਅੱਛਾ ਸ਼ਿਵਰਾਜ ਜੀ, ਇੱਕ ਕਰਨਲ ਬਾਠ ਮਾਮਲਾ ਜਿਹੜਾ ਕਿ ਬਹੁਤ ਪਪੂਲਰ ਰਿਹਾ, ਬਹੁਤ ਜ਼ਿਆਦਾ ਜਿਹੜਾ ਇਹ ਵਾਇਰਲ ਵੀ ਹੋਇਆ, ਤਾਂ ਇਹਦੇ ਵਿੱਚ ਇੱਕ ਗਵਾਹ ਸੀਗਾ ਜਿਹੜਾ ਕਿ ਗਵਾਹ ਦੇ ਤੌਰ ਦੇ ਉੱਤੇ ਸੀ, ਇਹਦੇ ਵਿੱਚ ਕੋਈ ਮੁੱਖ ਮੁਲਜ਼ਮ ਉਹ ਵੀ ਸਾਹਮਣੇ ਨਜ਼ਰ ਆ ਰਿਹਾ ਜੀ?
ਇਹ ਚੀਜ਼ ਵੈਰੀਫਾਈ ਕਰਨੀ ਪਊਗੀ ਜੀ, ਮੈਂ ਇਹਦੇ ਬਾਰੇ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਅਜੇ ਦੱਸਿਆ ਤੁਹਾਨੂੰ ਅੱਜ ਹੀ ਅਰੈਸਟ ਕੀਤਾ ਤੇ ਇਹਦੇ ਪ੍ਰੀਵੀਅਸ ਹਿਸਟਰੀ ਰਿਕਾਰਡਸ ਵਗੈਰਾ ਵੀ ਚੈੱਕ ਹੋਣਗੇ ਤੇ ਅਜੇ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਸਰ, ਕੋਈ ਪਰਿਵਾਰ ਜਿਵੇਂ ਲਗਾਤਾਰ ਐਲੀਗੇਸ਼ਨ ਲਾ ਰਿਹਾ ਕਿ ਬਹੁਤ ਕੁੱਟਮਾਰ ਹੋਈ ਸੀ, ਪਹਿਲਾਂ ਵੀ ਅਸੀਂ ਪੁਲਿਸ ਥਾਣੇ ਗਏ ਆ ਜਾਂ ਪੁਲਿਸ ਵਾਲਿਆਂ ਨੂੰ ਇਤਲਾਹ ਕੀਤਾ ਸੀ, ਕਾਰਵਾਈ ਨਹੀਂ ਹੋਈ, ਉਹਦੇ 'ਚ ਕਿੰਨੀ ਕੁ ਸੱਚਾਈ ਹੈ?
ਇਹਨੂੰ ਕੱਲ੍ਹ ਵੀ ਸਾਡਾ ਆਈਓ ਗਿਆ ਸੀਗਾ ਜੀ, ਇਸ ਤੋਂ ਪਹਿਲਾਂ ਵੀ ਗਿਆ ਸੀ। ਡਾਕਟਰ ਸਾਹਿਬ ਨੇ ਜੇਰੇ ਇਲਾਜ ਹੋਣ ਕਰਕੇ ਅਨਫਿਟ ਦੱਸਿਆ ਸੀ ਇਹਨੂੰ, ਤੇ ਉਸ ਤੋਂ ਬਾਅਦ ਕੱਲ੍ਹ ਇਹਦੀ ਜਦੋਂ ਡੈਥ ਹੋਈ ਹੈ ਤਾਂ ਇਹਦੇ ਬ੍ਰਦਰ ਦਾ ਬਿਆਨ ਲੈ ਕੇ ਮੁਕੱਦਮਾ ਦਰਜ ਕੀਤਾ ਗਿਆ।
ਲੱਗਦਾ ਸਰ ਕਿ ਹੋਰ ਬੰਦੇ ਵੀ ਇਹਦੇ ਵਿੱਚ ਇਨਵੋਲਵ ਹੋ ਸਕਦੇ ਆ ਕਿ ਚਾਰ ਹੀ ਨੇ?
ਪੁੱਛਗਿੱਛ ਸਾਹਮਣੇ ਦੇ ਦੌਰਾਨ ਜੋ ਵੀ ਚੀਜ਼ ਸਾਹਮਣੇ ਆਊਗੀ ਜੀ, ਇਹਨੂੰ ਹਰ ਪਾਸਿਓਂ ਇਨਵੈਸਟੀਗੇਟ ਕੀਤਾ ਜਾਊਗਾ।
ਤੇ ਜਿਹੜੇ ਸਰ ਬਾਕੀ ਜਿਹੜੇ ਰਹਿ ਗਏ ਗ੍ਰਿਫਤਾਰੀ ਤੋਂ ਉਹ?
ਉਹਦੇ ਲਈ ਵੀ ਟੀਮਾਂ ਐਸਐਸਪੀ ਸਾਹਿਬ ਨੇ ਗਠਨ ਕੀਤੀਆਂ ਹੋਈਆਂ ਨੇ ਜੀ, ਤੇ ਉਹਨਾਂ ਨੂੰ ਵੀ ਜਲਦ ਗ੍ਰਿਫਤਾਰ ਕੀਤਾ ਜਾਊਗਾ।
ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਇਹ ਸਨ ਸਾਡੇ ਨਾਲ ਸ਼ਿਵਰਾਜ ਢਿੱਲੋਂ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਹੜੇ ਦੋਸ਼ੀ ਨੇ ਉਹ ਜਲਦ ਫੜੇ ਜਾਣਗੇ। ਔਰ ਦੂਸਰੇ ਪਾਸੇ ਜਿਵੇਂ ਪਰਿਵਾਰ ਐਲੀਗੇਸ਼ਨ ਲਗਾ ਰਿਹਾ ਕਿ ਪੁਲਿਸ ਜਿਹੜੀ ਹੈ ਉਹ ਸਾਡਾ ਸਾਥ ਨਹੀਂ ਦੇ ਰਹੀ ਸੀਗੀ, ਪੁਲਿਸ ਨੂੰ ਪਹਿਲਾਂ ਵੀ ਅਸੀਂ ਕੰਪਲੇਂਟ ਕੀਤੀ ਸੀ, ਪਰ ਹਰ ਤੇ ਤੱਥਾਂ ਦੇ ਆਧਾਰ ਦੇ ਉੱਤੇ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਜਿਵੇਂ ਗ੍ਰਿਫਤਾਰੀ ਹੋਈ ਤਾਂ ਪੁੱਛਗਿੱਛ ਤੋਂ ਬਾਅਦ ਜਿਹੜਾ ਹੈਗਾ ਮਾਮਲਾ ਪੂਰਾ ਖੁੱਲ੍ਹ ਕੇ ਸਾਹਮਣੇ ਆਊਗਾ ਕਿ ਉਸ ਰਾਤ ਨੂੰ ਕੀ ਹੋਇਆ ਸੀਗਾ।